ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਇੱਕੀ ਫੱਗਣ ਬੜਾ ਖੁਸ਼ੀਆਂ ਦਾ ਦਿਨ ਹੈ, ਜਿਹੜਾ ਸਾਡੇ ਵੀਰ ਸਰਜੀਤ ਸਿੰਘ ਜੀ ਦੇ ਘਰ ਮਨਾਇਆ ਜਾ ਰਿਹਾ। ਉਹ ਗ੍ਰੰਥ ਨੰਬਰ ਚੌਵੀ ਦੇ ਉੱਤੋਂ ਇੱਕੀ ਫੱਗਣ ਦੀ ਬਾਣੀ ਜਿਹੜੀ ਉਹ ਕੱਢ ਲਈ ਗਈ ਹੈ, ਉਹ ਵੀਰ ਜਗਜੀਤ ਸਿੰਘ ਜੀ ਪੜ੍ਹਨਗੇ। ਮੈਂ ਇੱਕ ਦਿਨ ਪਹਿਲਾਂ ਬਾਅਦ ਦੀ ਬਾਈ ਫੱਗਣ ਦੀ ਬਾਣੀ ਤੁਹਾਡੇ ਨਾਲ ਸਾਂਝੀ ਕਰਦਾ। ਬੜੇ ਪਿਆਰ ਨਾਲ ਸਾਰਿਆਂ ਨੇ ਸਰਵਣ ਕਰਨਾ ਜੀ। ਇਹ ਹਰ ਬਾਣੀ ਬਾਈ ਫੱਗਣ ਵੀਹ ਸੌ ਇੱਕੀ ਬਿਕਰਮੀ ਗੁਰਚਰਨ ਸਿੰਘ ਦੇ ਗ੍ਰਹਿ ਹਰਦੋ ਫਰਾਲਾ ਜ਼ਿਲ੍ਹਾ ਜਲੰਧਰ ਦੀ। ਸੱਚੇ ਪਾਤਸ਼ਾਹ ਜੀ ਨੇ ਕੀ ਲਿਖਾਇਆ ਇਹਦੇ ਵਿੱਚ, ਬੜੇ ਪਿਆਰ ਨਾਲ ਆਪ ਨੇ ਸਰਵਣ ਕਰਨਾ। ਗੋਬਿੰਦ ਕਹੇ ਮੈਂ ਕਿਉ ਗਿਆ ਆਪਣਾ ਫੇਰਾ ਪਾਈਆ, ਮੇਰਾ ਕੋਈ ਨਹੀਂ ਗਵਾਹ, ਬਿਨਾ ਪੁਰਖ ਅਕਾਲ ਸ਼ਹਾਦਤ ਨਾ ਕੋਈ ਭਗਤਾਈਆ। ਪਰਮਾਤਮਾ ਆ ਗਿਆ ਸੰਸਾਰ ਦੇ ਉੱਤੇ ਤੇ ਉਹਦਾ ਕੋਈ ਗਵਾਹ ਨਹੀਂ ਬਣ ਸਕਦਾ। ਤੇ ਸ਼ਹਾਦਤ ਕਿਹਦੀ ਆ? ਪੁਰਖ ਅਕਾਲ ਦੀ ਆ। ਜਨ ਭਗਤਾਂ ਹੋਇਆ ਸਹਾ, ਸਹਾਇਕ ਹੋ ਕੇ ਸੇਵ ਕਮਾਈਆ। ਭਗਤਾਂ ਦੀ ਫੜ ਕੇ ਬਾਂਹ, ਨਿੰਦਰਾ ਆਲਸ ਵਿੱਚੋਂ ਰਿਹਾ ਜਗਾਈਆ। ਭਗਤਾਂ ਦੀ ਬਾਂਹ ਫੜ ਕੇ ਕਿਹੜੀ ਆ? ਨਿੰਦਰਾ ਆਲਸ ਦਾ ਹੁੰਦਾ ਵੀ ਅਸੀਂ ਪਰਮਾਤਮਾ ਦੇ ਭੁੱਲੇ ਹੋਏ ਆ, ਔਰ ਜਦੋਂ ਅਸੀਂ ਭੁੱਲ ਕੇ ਬੈਠ ਜਾਂਦੇ ਆ ਤਾਂ ਉਹ ਬਾਂਹ ਫੜ ਕੇ ਸਾਨੂੰ ਆਪ ਜਗਾਉਂਦਾ ਹੈ।
ਜਨਮ ਕਰਕੇ, ਧਰਮ ਕਰਕੇ, ਵਰਨ ਕਰਕੇ, ਬਰਨ ਕਰਕੇ ਜੋ ਹੋਏ ਗੁੰਮਰਾਹ, ਮਾਣ ਅਭਿਮਾਨ ਆਪਣੇ ਨਾਲ ਰਖਾਈਆ। ਕਿਉਂ ਭੁੱਲੇ ਹੋਏ ਅਸੀਂ? ਜਨਮ ਕਰਕੇ, ਧਰਮ ਕਰਕੇ, ਵਰਨ ਕਰਕੇ, ਬਰਨ ਕਰਕੇ ਅਸੀਂ ਗੁੰਮਰਾਹ ਹੋਏ ਪਏ ਹਾਂ। ਔਰ ਜੇ ਅਕਾਲ ਪੁਰਖ ਆਇਆ ਹੈ ਤੇ ਸਾਨੂੰ ਇਸ ਗੁੰਮਰਾਹਪੁਣੇ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਆਇਆ, ਕਿਉਂਕਿ ਪ੍ਰਮਾਤਮਾ ਦੀ ਬਣਾਈ ਹੋਈ ਸਿਰਫ ਦੋ ਹੀ ਜਾਤਾਂ, ਇੱਕ ਪੁਰਖ, ਇੱਕ ਨਾਰ, ਔਰ ਇਸ ਤੋਂ ਵੱਧ ਕੋਈ ਨਹੀਂ। ਜੋ ਜਾਤ ਪਾਤ ਦੇ ਬੰਧਨ ਹੈ, ਵਰਨ ਬਰਨ ਹੈ, ਉਹ ਸਾਰੇ ਸਾਡੇ ਸਮਾਜ ਨੇ ਬਣਾਏ ਹੋਏ ਆ, ਪਰਮਾਤਮਾ ਨੇ ਨਹੀਂ ਬਣਾਏ। ਜੋ ਜਨਮ ਕਰਕੇ, ਧਰਮ ਕਰਕੇ, ਵਰਨ ਕਰਕੇ, ਬਰਨ ਕਰਕੇ ਜੋ ਹੋਏ ਗੁੰਮਰਾਹ, ਮਾਣ ਅਭਿਮਾਨ ਆਪਣੇ ਨਾਲ ਰਖਾਈਆ, ਉਹਨਾਂ ਦੇ ਅੰਦਰ ਵੜ ਕੇ ਫੇਰ ਵੀ ਲਾ ਜਾਵਾਂ ਦਾਅ, ਮਨ ਦਾ ਮਣਕਾ ਦਿਆਂ ਪਵਾਈਆ। ਉਹਨਾਂ ਦੇ ਅੰਦਰ ਵੜ ਕੇ ਪਰਮਾਤਮਾ ਖੁਦ ਆਪ ਆਪ ਜਣਾਈ ਕਰਾਉਂਦਾ, ਆਪ ਜਣਾਈ ਕਰਕੇ ਤੇ ਉਹਨਾਂ ਦੇ ਮਨ ਦੇ ਮਣਕੇ ਨੂੰ ਪਵਾ ਦਿੰਦਾ। ਸਾਚਾ ਮੇਲਾ ਲਾਵਾਂ ਮਿਲਾ, ਮਿਲਤ ਆਪਣੇ ਨਾਲ ਰਖਾਈਆ। ਕੂੜੀ ਕਿਰਿਆ ਕੱਢ ਵਫਾ, ਸਾਫ ਸੁਥਰੇ ਦਿਆਂ ਬਣਾਈਆ। ਕੀ ਕਰਦਾ ਪਰਮਾਤਮਾ? ਸਾਡੇ ਅੰਦਰੋਂ ਕੂੜੀ ਕਿਰਿਆ ਨੂੰ ਬਾਹਰ ਕੱਢ ਕੇ ਸਾਫ ਸੁਥਰੇ ਬਣਾ ਦਿੰਦਾ। ਜੇ ਸਮਾਂ ਪਾ ਕੇ ਪਿਛਲਾ ਚੇਤਾ ਗਏ ਭੁਲਾ, ਮੈਂ ਭੁੱਲ ਮੈਂ ਨਹੀਂ ਭੁੱਲਿਆ, ਅਭੁੱਲ ਹੋ ਕੇ ਵੇਖ ਵਿਖਾਈਆ। ਕਿਉਂਕਿ ਜੇ ਅਸੀਂ ਭੁੱਲ ਗਏ ਆ ਨਾ ਸਮਾਂ ਪਾ ਕੇ, ਤੇ ਉਹ ਅਭੁੱਲ ਆ, ਉਹਨੂੰ ਯਾਦ ਆ ਸਾਰਾ ਕੁਝ, ਤੇ ਉਹਦਾ ਉਹ ਚੇਤਾ ਵੀ ਕਰਵਾ ਦਿੰਦਾ। ਤੁਹਾਡੇ ਪਿੱਛੇ ਬੱਚਿਆਂ ਭੇਟ ਚੜ੍ਹਾ, ਸੱਚੇ ਤੁਹਾਨੂੰ ਦਿੱਤਾ ਕਰਾਈਆ। ਐ ਗੁਰਮੁਖੋ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸਾਡੇ ਪਿੱਛੇ, ਸਮਾਜ ਪਿੱਛੇ ਆਪਣੇ ਬੱਚਿਆਂ ਨੂੰ ਚੜ੍ਹਾਇਆ ਸੀ। ਸੱਚੇ ਪਾਤਸ਼ਾਹ ਜੀ ਨੇ ਵੀ ਆਪਣੇ ਬੱਚਿਆਂ ਦੀ ਸ਼ਹਾਦਤ ਦਿੱਤੀ। ਕਿਹਦੇ ਪਿੱਛੇ? ਭਗਤਾਂ ਪਿੱਛੇ।
ਆਪ ਆਪਣਾ ਮਾਣ ਮਟਾ, ਤੁਹਾਡੇ ਢੋਲੇ ਰਿਆ ਗਾਈਆ। ਆਪਣਾ ਮਾਣ ਗਵਾ ਕੇ ਭਗਤਾਂ ਦੇ ਢੋਲੇ ਗਾ ਰਿਹਾ। ਸਿੱਧਾ ਸਾਖਿਆਤ ਮਿਲਿਆ ਆ ਆ ਕੇ ਆਪ ਖੁਦਾ, ਪਰਮਾਤਮਾ ਆਤਮਾ ਜੋੜ ਜੜਾਈਆ। ਸੋ ਇਸ ਵਿੱਚ ਕੋਈ ਸ਼ੰਕਾ ਨਹੀਂ ਹੈ, ਸਿੱਧਾ ਸਾਖਸ਼ਾਤ ਆ ਕੇ ਪਰਮਾਤਮਾ ਸਾਨੂੰ ਮਿਲਿਆ ਤੇ ਆਪਣੇ ਨਾਲ ਸਾਨੂੰ ਜੋੜਿਆ ਹੈ। ਸਾਰੀ ਸ੍ਰਿਸ਼ਟੀ ਨੂੰ ਆਖੋ ਠੋਕ ਵਜਾ, ਆਇਆ ਬੇਪਰਵਾਹੀਆ। ਕਹਿ ਦੋ ਸਾਰੀ ਸ੍ਰਿਸ਼ਟੀ ਨੂੰ ਪਰਮਾਤਮਾ ਅਕਾਲ ਪੁਰਖ ਆਇਆ ਹੈ। ਜੇ ਕੋਈ ਤੁਹਾਨੂੰ ਜੇ ਕੋਈ ਆਖੇ ਤੁਹਾਨੂੰ ਸ਼ਦਾ, ਇਹ ਵੀ ਖੁਸ਼ੀ ਮਨਾਈ ਆ। ਗੁੱਸਾ ਨਹੀਂ ਕਰਨਾ ਤੁਸੀਂ, ਠੋਕ ਵਜਾ ਕੇ ਕਹਿਣਾ ਪਰਮਾਤਮਾ ਆਇਆ, ਅਕਾਲ ਪੁਰਖ ਆਇਆ, ਨਿਹਕਲੰਕ ਆਇਆ। ਜੇ ਤੁਹਾਨੂੰ ਕੋਈ ਸ਼ਦਾਈ ਕਹਿੰਦਾ ਤਾਂ ਵੀ ਗੁੱਸਾ ਨਹੀਂ ਕਰਨਾ, ਤਾਂ ਵੀ ਖੁਸ਼ੀ ਰਹਿਣਾ, ਖੁਸ਼ੀ ਰਹਿਣਾ ਤੁਸੀਂ। ਕਿਉਂ ਤੁਸੀਂ ਉਹਦੇ ਤੋਂ ਹੋਏ ਫਿਦਾ, ਜਿਸ ਦਾ ਫਿਕਰਾ ਸਾਰੇ ਰਹਿ ਗਾਈਆ। ਅੱਗੇ ਹੋਣਾ ਨਹੀਂ ਜੁਦਾ, ਅੱਗੇ ਤੁਸੀਂ ਜੁਦਾ ਨਹੀਂ ਹੋਣਾ, ਨਾ ਇੱਥੇ ਨਾ ਉੱਥੇ। ਅੱਜ ਇੱਥੇ ਵੀ ਸਾਡਾ ਉਹਦਾ ਸੰਗ ਆ ਤੇ ਕੱਲ ਨੂੰ ਉੱਥੇ ਵੀ ਜਾ ਕੇ ਉਹਨੇ ਆਪਣੇ ਸੰਗ ਚਰਨਾਂ ਵਿੱਚ ਹੀ ਰੱਖਣਾ, ਆਪਣੇ ਸੰਗ ਹੇਠ ਹੀ ਰੱਖਣਾ। ਕਿਉਂ ਤੁਸੀਂ ਉਸ ਤੋਂ ਹੋਏ ਫਿਦਾ, ਜਿਸ ਦਾ ਫਿਕਰਾ ਸਾਰੇ ਰਹੇ ਗਾਈਆ। ਅੱਗੇ ਹੋਣਾ ਨਹੀਂ ਜੁਦਾ, ਮਾਤ ਗਰਭ ਨਾ ਫੇਰ ਵਖਾਈਆ। ਜਨਮਾਂ 'ਚ ਵੀ ਨਹੀਂ ਪੈਣਾ ਪਏਗਾ। ਰਲ ਮਿਲ ਭਗਤ ਭਗਵਾਨ ਇੱਕ ਦੂਜੇ ਦਾ ਸੋਲਾ ਲੋਗਾ। ਤੂੰ ਮੇਰਾ ਮੈਂ ਤੇਰਾ ਚਾਹੀ ਚਾਹੀਆਂ। ਇਹ ਆ ਭਗਤ ਭਗਵਾਨ ਦਾ ਸੋਲਾ। ਪਿਆ ਪਰਮਾਤਮਾ ਤੂੰ ਮੇਰਾ ਹੈ ਤੇ ਮੈਂ ਤੇਰਾ, ਵਿਚੋਲਾ ਕੋਈ ਨਹੀਂ, ਸਿੱਧਾ ਸੰਬੰਧ ਪਰਮਾਤਮਾ ਦੇ ਨਾਲ ਹੈ ਸਾਡਾ। ਤੁਸੀਂ ਮੈਨੂੰ ਮੈਨੂੰ ਤੁਸੀਂ ਮੇਰੇ, ਮੈਨੂੰ ਆਪਣਾ ਲੋ ਬਣਾ। ਇਹੋ ਤੁਹਾਡੀ ਭਗਤੀ ਨਜ਼ਰੀ ਆਈ ਆ। ਆ ਭਗਤੀ ਆ। ਤੁਹਾਨੂੰ ਪਰਮਾਤਮਾ ਨੇ ਬਣਾਇਆ ਹੈ, ਸਾਨੂੰ ਸਾਰਿਆਂ ਨੂੰ ਪਰਮਾਤਮਾ ਨੇ ਆਪਣੇ ਚਰਨਾਂ ਨਾਲ ਲਾਇਆ। ਅਸੀਂ ਵੀ ਉਹਦੇ ਹੁਕਮ ਨੂੰ ਮੰਨ ਕੇ ਉਹਦੇ ਹੋਣਾ ਹੈ।
ਫੇਰ ਜਿੱਥੇ ਚਾਹੋ ਉੱਥੇ ਦਊਂ ਚੜ੍ਹਾ, ਅੱਧ ਵਿਚਕਾਰ ਨਾ ਕੋਈ ਅਟਕਾਈਆ। ਤੇ ਜਿੱਥੇ ਚਾਹੋਗੇ ਉੱਥੇ ਹੀ ਲੈ ਜਾਊਂਗਾ। ਚਾਹੁੰਦੇ ਕਿੱਥੇ ਆ? ਐ ਪ੍ਰਮਾਤਮਾ ਸੱਚਖੰਡ ਆਪਣੇ ਚਰਨਾਂ ਦੇ ਵਿੱਚ ਸਾਨੂੰ ਰੱਖ ਲੈ, ਉੱਥੇ ਸਥਾਨ ਦੇ। ਜੇ ਆਖੋ ਸੱਚਖੰਡ ਦਵਾਰੇ, ਸਦਾ ਚਰਨਾਂ ਵਿੱਚ ਲਵਾਂ ਟਿਕਾ, ਟਿੱਕੇ ਸੋਹਣੇ ਨਾਮ ਲਗਾਈਆ। ਆਹੀ ਅੰਨੇ ਵੈ ਪਰਮਾਤਮਾ ਸੱਚਖੰਡ ਆਪਣੇ ਚਰਨਾਂ ਦੇ ਵਿੱਚ ਸਾਨੂੰ ਰੱਖ ਲਾ। ਆਪਣੀ ਛਾਤੀ ਉੱਤੇ ਲਵਾਂ ਸਵਾ, ਆਪ ਥੱਲੇ ਤੁਹਾਨੂੰ ਉੱਤੇ ਲਵਾਂ ਰਖਾਈਆ। ਸੋ ਹਰ ਸੰਗਤ ਜੀਓ, ਸਾਨੂੰ ਉਹਦੇ ਹੋਣਾ ਪਏਗਾ। ਇੰਨਾ ਵੱਡਾ ਮਾਣ ਸਤਿਕਾਰ ਪਰਮਾਤਮਾ ਦੇ ਰਿਹਾ ਹੈ ਕਿ ਮੈਂ ਤੁਹਾਨੂੰ ਆਪਣੀ ਛਾਤੀ ਦੇ ਉੱਤੇ ਸਵਾ ਲਵਾਂਗਾ। ਅੰਮ੍ਰਿਤ ਸੀਰ ਦੇਵਾਂ ਪਿਆ, ਬੇਨਜੀਰ ਮੁਖ ਚਵਾਈਆ। ਇੱਥੇ ਉੱਥੇ ਦੋ ਜਹਾਨ, ਤੁਹਾਨੂੰ ਕਦੇ ਨਾ ਲੱਗੇ ਵਾ। ਤੱਤੀ ਤਵੀ ਵਾਲਾ ਗੁਰ ਅਰਜਨ ਤੁਹਾਡੀ ਦੇਵੇ ਗਵਾਈਆ। ਜਿਹੜਾ ਸਮਸ ਗਿਆ ਖਲ ਲੋਹਾ, ਮਨਸੂਰ ਫਾਂਸੀ ਗਲ ਵਿੱਚ ਪਾਈਆ। ਉਹ ਵੀ ਤੋਬਾ ਕਰਕੇ ਕਹੇ ਖੁਦਾ, ਇਹਨਾਂ ਦਾ ਹੋਣਾ ਸਹਾਈਆ। ਈਸਾ ਮੂਸਾ ਮੁਹੰਮਦ ਰਹਿ ਜਣਾ, ਜਾਨਸ਼ੀਨ ਇਹਨਾਂ ਨੂੰ ਦੇਣਾ ਬਣਾਈਆ। ਤੂੰ ਹੀ ਪਿਤਾ ਤੂੰ ਹੀ ਮਾਂ, ਤੇਰੀ ਗੋਦ ਇੱਕੋ ਨਜ਼ਰੀ ਆਈਆ। ਜਿੱਥੇ ਹੁਣ ਈਸਾ ਨੇ, ਮੁਹੰਮਦ ਨੇ, ਮਨਸੂਰ ਨੇ, ਸਾਰਿਆਂ ਨੇ ਕਿਹਾ ਹੈ ਪ੍ਰਮਾਤਮਾ ਇਹਨਾਂ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਲਾ।
ਤੇਰਾ ਆਦਿ ਜੁਗਾਦਿ ਰੂਪ ਨਿਤ ਨਵਾਂ, ਜੁਗ ਚੌਕੜੀ ਵੇਸ ਵਟਾਈਆ। ਕਿਉਂਕਿ ਜਦੋਂ ਵੀ ਪਰਮਾਤਮਾ ਦੀ ਹੋਂਦ ਪ੍ਰਗਟ ਹੁੰਦੀ ਇਸ ਮਾਤ ਲੋਕ ਦੇ ਵਿੱਚ, ਤੇ ਉਹਦਾ ਖੇਲ ਵੀ ਨਵਾਂ ਹੁੰਦਾ ਤੇ ਰੂਪ ਵੀ ਨਵਾਂ ਹੀ ਹੁੰਦਾ। ਐ ਤੈਨੂੰ ਰਾਮ ਰਹੀਮ ਖੁਦਾ ਵਾਹਿਗੁਰੂ ਕੇ ਗਾਡ ਕਹਾਂ, ਕੀ ਤੇਰੀ ਸਿਫਤ ਸਲਾਹੀਆ। ਇਹ ਨਾਂ ਕਿਹਦੇ ਆ? ਅਕਾਲ ਪੁਰਖ ਦੇ ਹੀ ਆ। ਵਾਹਿਗੁਰੂ, ਅੱਲਾ, ਗੋਡ, ਓਮ ਚ, ਕਿਉਂਕਿ ਉਹ ਇੱਕੋ ਹੀ ਆ, ਇਹ ਸਾਰੇ ਉਹਦੇ ਉਸਤਤ ਨਾਮ ਨੇ। ਇੱਥੇ ਸੱਚੇ ਪਾਤਸ਼ਾਹ ਜੀ ਨੇ ਸਿੱਧਾ ਹੀ ਆਪਾਂ ਨੂੰ ਨਾਂ ਦੇ ਦਿੱਤਾ ਸੋਹੰਗ ਦਾ ਪਿਤੋਂ, ਸੋ ਪਰਮਾਤਮਾ ਹੰਗ ਆਤਮਾ, ਤੂੰ ਮੇਰਾ ਤੇ ਮੈਂ ਤੇਰਾ। ਕਿਸ ਬਿਧ ਤੇਰੀ ਸ਼ਰਨ ਟਹਾਂ, ਨਮੋ ਨਿਮਸਕਾਰ ਕਰਕੇ ਖੁਸ਼ੀ ਮਨਾਈਆ। ਕਿਸ ਦੁਆਰਿਓਂ ਤੈਨੂੰ ਲਵਾਂ, ਲੱਭਾਂ ਚਾਹੀ ਚਾਈਆਂ। ਸ਼੍ਰੀ ਭਗਵਾਨ ਕਿਹਾ, ਈਸਾ ਮੂਸਾ ਮੁਹੰਮਦ ਸਦੀ ਚੌਦਵੀਂ ਵਕਤ ਅਖੀਰੀ, ਮੈਂ ਭਗਤਾਂ ਅੰਦਰ ਰਵਾਂ, ਆਪਣਾ ਡੇਰਾ ਲਾਈਆ। ਹੁਣ ਕਿੱਥੇ ਐ ਇਸ ਟਾਈਮ? ਭਗਤਾਂ ਦੇ ਅੰਦਰ। ਇਸੇ ਕਰਕੇ ਸੱਚੇ ਪਾਤਸ਼ਾਹ ਜੀ ਨੇ ਅਸੂਲਾਂ ਦੇ ਵਿੱਚ ਵੀ ਲਿਖਾਇਆ ਵੀ ਕੋਈ ਵੀ ਗੁਰਸਿੱਖ ਕਿਸੇ ਗੁਰਸਿੱਖ ਦੀ ਚੁਗਲੀ ਨਿੰਦਿਆ ਨਾ ਕਰੇ, ਕਿਉਂਕਿ ਮੈਂ ਉਹਦੇ ਅੰਦਰ ਆ, ਤੁਹਾਡੇ ਅੰਦਰ ਵੀ ਆ। ਜਦੋਂ ਕੋਈ ਗੁਰਸਿੱਖ ਕਿਸੇ ਗੁਰਸਿੱਖ ਨੂੰ ਮਾੜਾ ਬਚਨ ਬੋਲਦਾ ਹੈ ਤੇ ਉਹਦਾ ਜਿਹੜੀ ਉਹ ਸੱਚੇ ਪਾਤਸ਼ਾਹ ਨੂੰ ਦਾਗ ਲੱਗਦਾ। ਇਸ ਕਰਕੇ ਕਦੀ ਵੀ ਕਿਸੇ ਗੁਰਸਿੱਖ ਦੀ ਕੋਈ ਚੁਗਲੀ ਨਿੰਦਿਆ ਨਹੀਂ ਕਰਨੀ, ਕਿਉਂਕਿ ਉਹ ਸਾਹਿਬ ਜਿਹੜਾ ਸਾਡਾ ਦੋਨਾਂ ਦੇ ਵਿੱਚ। ਮੈਨੂੰ ਸਵਾਏ ਹੱਕ ਹਕੀਕਤ, ਪ੍ਰੇਮ ਮੁਹੱਬ ਪ੍ਰੇਮ ਪਿਆਰ ਤੋਂ ਹੋਰ ਨਹੀਂ ਤਮਾ। ਇੱਕੋ ਲਾਲਚ ਮੇਰੀ ਇਹਨਾਂ ਨਾਲੋਂ ਨਾ ਹੋਏ ਜੁਦਾਈਆ। ਆ ਸ਼੍ਰੀ ਭਗਵਾਨ ਕਹਿ ਰਿਹਾ ਕਿ ਮੈਨੂੰ ਇੱਕ ਪ੍ਰੇਮ ਪਿਆਰ ਮੁਹੱਬਤ ਤੋਂ ਹੋਰ ਕੋਈ ਤਮਾ ਨਹੀਂ ਆ। ਇਹਨਾਂ ਦੇ ਅੰਦਰ ਵੜ ਕੇ ਸਵਾਂ, ਬਾਹਰ ਨੀਂਦ ਕੋਈ ਨਾ ਆਈਆ। ਐ ਅਕਾਲ ਪੁਰਖ ਕਿੱਥੇ ਕਹਿੰਦਾ ਮੈਂ ਭਗਤਾਂ ਦੇ ਅੰਦਰ ਵੜ ਕੇ ਇੱਥੇ ਸੌਂਦਾ।
ਜੇ ਇਹਨਾਂ ਨੂੰ ਕੋਈ ਕੂੜੀ ਕਿਰਿਆ ਦਾ ਕੰਡਾ ਚੁਭੇ, ਤੇ ਮੈਂ ਆਪਣੇ ਹੱਥ ਇਹਨਾਂ ਦੇ ਪੈਰਾਂ ਹੇਠਾਂ ਡਾਵਾਂ। ਸੁਣ ਲਿਆ? ਕਿਤੇ ਕੂੜੀ ਕਿਰਿਆ ਦਾ ਕੰਡਾ ਵੀ ਇਹਨਾਂ ਨੂੰ ਚੁਭੇ ਤਾਂ ਮੈਂ ਆਪਣੇ ਹੱਥ ਇਹਨਾਂ ਦੇ ਪੈਰਾਂ ਹੇਠਾਂ ਡਾਵਾਂ। ਜੇ ਇਹਨਾਂ ਨੂੰ ਕੋਈ ਕੂੜੀ ਕੰਡਾ, ਕੂੜੀ ਕਿਰਿਆ ਦਾ ਕੰਡਾ ਚੁਭੇ, ਮੈਂ ਆਪਣੇ ਹੱਥ ਇਹਨਾਂ ਦੇ ਪੈਰਾਂ ਹੇਠਾਂ ਡਾਵਾਂ। ਉੱਪਰ ਰਖਾਵਾਂ ਥਾਉਂ ਥਾਈਆਂ। ਕੂੜੀ ਕਿਰਿਆ ਦਾ ਕੰਡਾ ਵੀ ਨਹੀਂ ਚੁੱਭਣ ਦਊਂਗਾ ਤੇ ਮੈਂ ਇਹਨਾਂ ਦੇ ਪੈਰਾਂ ਇੱਥੇ ਆਪਣੇ ਹੱਥ ਡਾਲੂੰਗਾ। ਕਿਉਂਕਿ ਇਹ ਬਲ ਮੇਰੀਆਂ ਵਿੱਚ ਬਾਵਾਂ, ਚਤੁਰਭੁਜ ਹੋ ਕੇ ਸੇਵ ਕਮਾਈਆ। ਹੈ ਪਰਮਾਤਮਾ ਕਹਿੰਦਾ ਮੇਰੀਆਂ ਬਾਹਾਂ ਦੇ ਵਿੱਚ ਇੰਨਾ ਬਲ ਹੈਗਾ ਕਿ ਮੈਂ ਆਪਣਿਆਂ ਭਗਤਾਂ ਨੂੰ ਆਪਣੇ ਹੱਥਾਂ ਦੇ ਉੱਤੇ ਉਠਾ ਸਕਦਾ। ਬੇਸ਼ੱਕ ਇਹਨਾਂ ਨੂੰ ਵੱਖਰੀਆਂ ਵੱਖਰੀਆਂ ਜੰਮਿਆ ਮਾਵਾਂ, ਤੱਤਾਂ ਵਾਲਾ ਸਰੀਰ ਦਿੱਤਾ ਬਣਾਈਆ। ਪਰ ਅੱਗੇ ਸਭ ਦਾ ਇੱਕੋ ਜਿਹਾ ਨਾਵਾਂ, ਇੱਕੋ ਘਰ ਦਿਆਂ ਵਡਿਆਈਆ। ਇੱਥੇ ਮਾਤ ਲੋਕ ਦੇ ਵਿੱਚ ਭਾਵੇਂ ਇਹਨਾਂ ਨੂੰ ਵੱਖਰੀਆਂ ਵੱਖਰੀਆਂ ਮਾਵਾਂ ਨੇ ਜੰਮਿਆ ਹੈ, ਪਰ ਅੱਗੇ ਜਾ ਕੇ ਘਰ ਇੱਕੋ ਹੀ ਆ, ਉਹ ਮੇਰਾ ਹੈ। ਬੇਸ਼ੱਕ ਇਹਨਾਂ ਦਾ ਵਸਣਾ ਵੱਖਰਿਆਂ ਵੱਖਰਿਆਂ ਗਰਾਵਾਂ, ਅੱਗੇ ਇੱਕੋ ਮੰਦਰ ਦਿਆਂ ਬਹਾਈਆ। ਇੱਥੇ ਭਾਵੇਂ ਵੱਖ-ਵੱਖ ਗਾਵਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਸਦੇ ਆ, ਤੇ ਅੱਗੇ ਮੇਰਾ ਇੱਕੋ ਹੀ ਘਰ ਆ। ਇੱਕੇ ਘਰ ਦੇ ਵਿੱਚ ਹੀ ਮੈਂ ਅਮੀਰ ਗਰੀਬ, ਵੱਖ-ਵੱਖ ਜਾਤ ਵਰਨ ਵਰਨ ਸਾਰੇ ਇੱਕੋ ਹੀ ਘਰ 'ਚ ਇਕੱਠੇ ਕਰਨੇ ਆ। ਨਿਰਗੁਣ ਹੋ ਕੇ ਸਦਾ ਤੱਕਦਾ ਰਹਾਂ ਗੁਰਮੁਖਾਂ ਦੀਆਂ ਰਾਹਾਂ। ਵਾਹ ਵਾਹ, ਐਦਾਂ ਰਾਹਾਂ ਤੱਕਦਾ ਸਾਂ। ਅੱਜ ਜਿੱਦਾਂ ਇੱਥੇ ਅੱਜ ਵੀਰ ਸਰਜੀਤ ਸਿੰਘ ਦੇ ਘਰ ਆ ਕੇ ਅਕਾਲ ਪੁਰਖ ਦੇ ਰਾਹ ਤੱਕੀਏ, ਕਿੰਨੀ ਖੁਸ਼ੀ ਕੀਤੀ ਇਹਨਾਂ ਨੂੰ, ਕਿੰਨਾ ਸਾਰਾ ਕੁਝ ਸੱਚੇ ਪਾਤਸ਼ਾਹ ਨੇ ਆਪ ਮਨ ਦੇ ਵਿੱਚ ਭਰਿਆ ਵੀ ਸੰਗਤ ਵਾਸਤੇ ਢੋਲ ਵਜਾ ਕੇ ਖੁਸ਼ੀਆਂ ਦੇ ਨਾਲ ਲੈ ਕੇ ਆਉਣਾ ਤੇ ਉਹਨਾਂ ਨੂੰ ਅੱਜ ਇੱਥੇ ਸਤਸੰਗ ਕਰਨਾ।
ਨਿਰਗੁਣ ਹੋ ਕੇ ਸਦਾ ਤੱਕਦਾ ਰਵਾਂ ਗੁਰਮੁਖਾਂ ਦੀਆਂ ਰਾਵਾਂ, ਰਹਿਬਰ ਹੋ ਕੇ ਖੋਜ ਖਜਾਈਆ। ਨੌ ਸੌ ਚੁਰਾਨਵੇਂ ਚੌਕੜੀ ਜੁਗ ਪਿੱਛੋਂ ਜਿਸ ਵੇਲੇ ਜੋਤ ਸਰੂਪ ਹੋ ਕੇ ਆਵਾਂ, ਅੰਤ ਜੋਤੀ ਜੋਤ ਸਾਰੇ ਲਵਾਂ ਮਲਾਈਆ। ਅੰਤ ਸਾਡੀ ਸਾਰੀ ਜੋਤੀ ਨੂੰ ਜੋਤ ਦੇ ਵਿੱਚ ਹੀ ਮਿਲਾਉਣਾ, ਪਰ ਉਹਦੇ ਹੋਣਾ ਪਏਗਾ। ਜੋ ਉਹਦੇ ਹੁਕਮ ਸੰਦੇਸ਼ ਮਹਾਰਾਜ ਨੇ ਦਿੱਤੇ ਹੋਏ ਆ, ਉਹਨਾਂ ਨੂੰ ਮੰਨ ਕੇ ਚੱਲਣਾ ਪਏਗਾ। ਜੇ ਪਿੱਛੇ ਛੱਡ ਕੇ ਜਾਵਾਂ ਮੈਨੂੰ ਕੋਈ ਸ਼੍ਰੀ ਭਗਵਾਨ ਕਹੇ ਨਾ ਰਾਈਆ। ਜੇ ਮੈਂ ਪਿੱਛੇ ਛੱਡ ਕੇ ਚਲੇ ਗਿਆ ਤਾਂ ਮੈਨੂੰ ਸ਼੍ਰੀ ਭਗਵਾਨ ਕਿਹਨੇ ਕਹਿਣਾ? ਇਹ ਮੈਨੂੰ ਮੁੱਢ ਦੀਆਂ ਅਦਾਵਾਂ, ਭਗਤ ਤਾਰਨ ਵਾਸਤੇ ਆਪਣਾ ਫੇਰਾ ਪਾਈਆ। ਆਇਆ ਕਿਹਦੇ ਵਾਸਤੇ ਆ? ਭਗਤਾਂ ਨੂੰ ਤਾਰਨ ਵਾਸਤੇ। ਸਾਖਿਆਤ ਹੋ ਕੇ ਦਰਸ਼ ਦਿਖਾਵਾਂ, ਸ਼ਬਦ ਜਕਾਰੇ ਨਾਲ ਜਗਾਈਆ। ਸਾਖਾਤ ਹੋ ਕੇ ਦਰਸ਼ਨ ਦਿਖਾਉਂਦਾ, ਹੁਣ ਵੀ ਦਿਖਾਉਂਦਾ। ਸਾਰੇ ਗੁਰਸਿੱਖਾਂ ਨੂੰ ਤੁਸੀਂ ਇੱਕ ਵਾਰੀ ਨਿਹਚਾ ਧਾਰੋ ਸਹੀ, ਜਿੱਦਾਂ ਦੀ ਨਿਹਚਾ ਅਸੀਂ ਧਾਰ ਲਾਂਗੇ ਉਦਾਂ ਦੀ ਉਹੀ ਪੂਰਨ ਕਰਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਗਤੀ ਤੁਹਾਡੀ ਭਗਤੀ ਦਾ ਭਾਗ, ਸ਼ਕਤੀ ਦਾ ਚਿਰਾਗ, ਵਿਅਕਤੀ ਦਾ ਵੈਰਾਗ, ਆਪਣੇ ਅੰਤਰ ਪ੍ਰਗਟਾਈਆ। ਕੀ ਕਰਨਾ ਸੱਚੇ ਪਾਤਸ਼ਾਹ ਨੇ? ਤੁਹਾਡੀ ਭਗਤੀ ਦਾ ਭਾਗ, ਸ਼ਕਤੀ ਦਾ ਚਿਰਾਗ ਤੇ ਵਿਅਕਤੀ ਦਾ ਵੈਰਾਗ, ਇਹ ਆਪਣੇ ਅੰਤਰ ਪ੍ਰਗਟਾਉਣਾ। ਸੋ ਵੀਰ ਜੀ, ਹਰ ਬਾਣੀ ਤਾਂ ਕਾਫੀ ਲੰਬੀ ਆ, ਪਰ ਸਮੇਂ ਨੂੰ ਦੇਖਦੇ ਹੋਏ ਮੈਂ ਇੱਥੇ ਹੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਜੋ ਲੇਖ ਸੱਚੇ ਪਾਤਸ਼ਾਹੀ ਨੇ ਲਿਖਾਇਆ ਹੈ, ਉਹ ਸਾਨੂੰ ਜੀਵਨ ਦਾ ਇੱਕ ਬੜਾ ਸੱਚਾ ਸੁੱਚਾ ਤੇ ਉੱਚਾ ਮਾਰਗ ਦਿੱਤਾ ਗਿਆ ਹੈ। ਇਸੇ ਕਰਕੇ ਸੱਚੇ ਪਾਤਸ਼ਾਹੀ ਨੇ ਕਿਹਾ ਸੀ ਕਿ ਹਰ ਬਾਣੀ ਨੂੰ ਪੜ੍ਹਨਾ ਹੈ, ਵਿਚਾਰਨਾ ਹੈ ਤੇ ਆਪਣੇ ਉੱਤੇ ਲਾਗੂ ਕਰਨਾ ਹੈ।
ਸੋ ਹਰ ਸੰਗਤ ਜੀਓ, ਹਰ ਬਾਣੀ ਪੜ੍ਹਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਹਜੂਰ ਸ਼ਹਿਨਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।